ਹਰਜੋਤ ਸਿੰਘ ਜੀ, ਕੱਲ ਦੀ ਇੱਕ ਵੀਡੀਓ, ਇੱਕ ਖਬਰ ਬਹੁਤ ਚਰਚਾ ਦਾ ਵਿਸ਼ਾ ਬਣੀ ਆ। ਇਹ ਟਰੱਕਿੰਗ ਦੇ ਨਾਲ ਸੰਬੰਧਿਤ ਆ। ਫਲੋਰੀਡਾ ਦੇ ਤੋਂ ਇਹ ਜਿਹੜੀ ਖਬਰ ਆ ਰਹੀ ਆ, ਫੋਰਟ ਪੀਅਰਸ ਦੇ ਟਰਨਪਾਈਕ ਦੇ ਉੱਤੇ ਫਲੋਰੀਡਾ ਦੇ ਵਿੱਚ ਇੱਕ ਜਿਹੜਾ ਸੈਮਾਈ ਟਰੱਕ ਸੀਗਾ, ਅ, ਉੱਥੇ ਤੇਜ਼ ਰਫ਼ਤਾਰ ਅ, ਮੈਨੂੰ ਲੱਗਦਾ ਜਿਹੜਾ ਉਹ ਸਟੇਟ ਫਰੀਵੇ ਸੀਗਾ ਜਾਂ ਸਟੇਟ ਹਾਈਵੇ ਜਿਹੜਾ ਉਹ ਕਹਿ ਲਓ, ਉਸ ਦੇ ਉੱਤੇ ਉਸਨੇ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ। ਪਿੱਛੋਂ ਅ, ਜਿਹੜੀ ਆ ਰਹੀ ਗੱਡੀ ਆ, ਉਸ ਟਰੱਕ ਦੇ ਟ੍ਰੇਲਰ ਦੇ ਵਿੱਚ ਵੱਜੀ ਤੇ ਤਿੰਨ ਜਣਿਆਂ ਦੀ ਉੱਥੇ ਥਾਈਂ ਮੌਤ ਹੋ ਗਈ ਦੱਸੀ ਜਾਂਦੀ ਆ। ਅਫਸੋਸ ਦੇ ਨਾਲ ਦੱਸਣਾ ਪੈ ਰਿਹਾ ਆ ਵੀ ਇਹ ਟਰੱਕ ਚਲਾਉਣ ਵਾਲੇ ਆਪਣੇ Punjabi ਹੀ ਅ, ਜਿਹੜੇ ਉਹ ਸੀਗੇ। ਕਹਿੰਦੇ California ਦੇ ਦੋਨੋਂ ਸੀਗੇ, ਜੋ ਉੱਥੋਂ ਦੇ ਅਧਿਕਾਰੀਆਂ ਨੇ ਹੁਣ ਤੱਕ ਅ, ਦੱਸਿਆ ਹੈ, ਤੇ ਦੋਨੋਂ ਟਵੰਟੀਜ਼ ਦੇ ਵਿੱਚ ਦੱਸੇ ਜਾਂਦੇ ਆ। ਦੋਨਾਂ ਚੋਂ ਕਿਸੇ ਨੂੰ ਸੱਟ ਚੋਟ ਨਹੀਂ ਆਈ ਤੇ ਜਿਹੜੀ ਡੈਸ਼ ਕੈਮ ਫੁਟੇਜ ਆ, ਉਹ ਇਸ ਟਾਈਮ ਸਾਹਮਣੇ ਅ, ਜਿਹੜੀ ਉਹ ਆ ਚੁੱਕੀ ਆ। ਅ, ਦੋ ਪੈਸੰਜਰ ਸੀਗੇ, ਮਿਨੀ ਵੈਨ ਸੀਗੀ ਜੋ ਇਸ ਸੈਮਾਈ ਟਰੱਕ ਦੇ ਵਿੱਚ ਅ, ਅ, ਜਿੱਥੇ ਉਹ ਯੂ ਟਰਨ ਮਾਰ ਰਿਹਾ ਸੀਗਾ ਵੀ ਉੱਥੇ ਅ, ਜਾ ਕੇ ਜਿਹੜੇ ਉਹ ਵੱਜੇ ਆ। ਸਿਰਫ ਤੇ ਸਿਰਫ ਅਫੀਸ਼ੀਅਲ ਯੂਜ਼ ਵਾਲਾ ਯੂ ਟਰਨ ਸੀ, ਆਮ ਲੋਕਾਂ ਦੇ ਲਈ ਇਹ ਯੂ ਟਰਨ ਨਹੀਂ ਸੀਗਾ। ਉੱਥੇ ਯੂ ਟਰਨ ਦਾ ਕਾਂਟਾ ਵੀ ਜਿਹੜਾ ਉਹ ਬਣਿਆ ਪਿਆ ਆ ਵੀ ਤੁਸੀਂ ਇੱਥੋਂ ਨਹੀਂ ਮਾਰ ਸਕਦੇ, ਅਫੀਸ਼ੀਅਲ ਯੂਜ਼ ਓਨਲੀ। ਪਰ ਫਿਰ ਵੀ ਇਹ ਟਰੱਕ ਚਾਲਕਾਂ ਨੇ ਇੱਥੇ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਤੇ ਪਿੱਛੋਂ ਆ ਰਹੀ ਗੱਡੀ ਜੋ ਕਿ ਤੇਜ਼ ਰਫ਼ਤਾਰ ਸੀਗੀ, ਉਹ ਇਹਨਾਂ ਦੇ ਟ੍ਰੇਲਰ ਦੇ ਵਿੱਚ ਵੱਜੀ ਤੇ ਉਹ ਬਿਲਕੁਲ ਹੀ ਜਿਹੜੀ ਉਹ ਕਹਿ ਸਕਦੇ ਆ ਵੀ ਪੀਸੀ ਗਈ ਤੇ ਉਹਨਾਂ ਦੀ ਮੌਤ ਜਿਹੜੀ ਉਹ ਕਹਿੰਦੇ ਵੀ ਹੋ ਗਈ ਆ। ਇਸ ਰੈਕ ਨੂੰ ਫਲੋਰੀਡਾ ਹਾਈਵੇ ਪੈਟਰੋਲ ਹੋਮੋਸਾਈਡ ਦੇ ਤੌਰ ਦੇ ਉੱਤੇ ਇਨਵੈਸਟੀਗੇਟ ਜਿਹੜਾ ਉਹ ਕਰ ਰਿਹਾ ਆ। ਹੋਮੋਸਾਈਡ ਹੁੰਦਾ ਵੀ ਕਿਸੇ ਨੂੰ ਜਾਣਬੁੱਝ ਕੇ ਮਾਰਨ ਵਾਲੀ ਜਿਹੜੀ ਉਹ ਗੱਲ ਆ। ਸੋ ਭਾਈ, ਜਦੋਂ ਵੀ ਤੁਸੀਂ ਕਿਤੇ ਵੀ ਡਰਾਈਵ ਕਰਦੇ ਆ, ਟਰੱਕ ਆ, ਗੱਡੀ ਆ, ਜੋ ਮਰਜ਼ੀ ਆ, ਸਾਈਨਸ ਨੂੰ ਧਿਆਨ ਦੇ ਨਾਲ ਪੜ੍ਹਿਆ ਕਰੋ ਤੇ ਉਹਦੇ ਕਰਕੇ ਅਦਰਵਾਈਜ਼ ਇਦਾਂ ਦੀ ਜਿਹੜੀ ਘਟਨਾ ਆ, ਉਹ ਵਾਪਰ ਜਿਹੜੀ ਉਹ ਹੋ ਸਕਦੀ ਆ, ਜੋ ਇੱਥੇ ਵਾਪਰੀ ਆ। ਕਹਿੰਦੇ ਵੀ ਮਾਈਲ ਮਾਰਕਰ ਇੱਕ ਸੌ ਇਕਹੱਤਰ ਸੀ ਜਿੱਥੇ ਇਹ ਘਟਨਾ, ਦੁਰਘਟਨਾ ਕਹਾਂਗੇ ਵੀ ਇਹ ਵਾਪਰੀ ਆ। ਵਿਟਨੈਸਸ ਤੇ ਲਾ ਐਨਫੋਰਸਮੈਂਟ ਨੇ ਅ, ਕਹਿੰਦੇ ਵੀ ਦੇਖਿਆ ਵੀ ਟਾਇਰ ਮਾਰਕ ਜਿਹੜੇ ਉਹ ਸੀਗੇ, ਅ, ਜਿੱਥੇ ਸੈਮਾਈ ਟਰੱਕ ਆ, ਉਸਨੇ ਇਲੀਗਲ ਮੈਨੂਵਰ ਕਰਨ ਦੀ ਕੋਸ਼ਿਸ਼ ਕੀਤੀ, ਅ, ਪਿੱਛੋਂ ਜਿਹੜੀ ਆ ਰਹੀ ਅ, ਗੱਡੀ ਸੀ, ਉਹ ਇਹਨਾਂ ਦੇ ਵਿੱਚ ਵੱਜੀ। ਸੈਂਤੀ ਸਾਲਾਂ ਦੀ ਜਿਹੜੀ ਇੱਕ ਔਰਤ ਅ, ਅ, ਪੋਪਾਨੋ ਬੀਚ ਤੋਂ, ਅ, ਚੁਰੰਜਾ ਸਾਲਾਂ ਦਾ ਬੰਦਾ ਮਿਆਮੀ ਤੋਂ, ਉਹਨਾਂ ਦੀ ਥਾਈਂ ਜਿਹੜੀ ਉਹ ਮੌਤ ਹੋ ਗਈ। ਇੱਕ ਜਿਹੜਾ ਡਰਾਈਵਰ ਸੀਗਾ ਕ੍ਰਾਈਜ਼ਲਰ ਦਾ, ਤੀਹ ਸਾਲਾਂ ਦਾ ਜਿਹੜਾ ਉਹ ਬੰਦਾ ਫਲੋਰੀਡਾ ਸਿਟੀ ਦਾ, ਅ, ਉਹ ਵੀ ਕਹਿੰਦੇ ਬਾਅਦ ਦੇ ਵਿੱਚ ਆਪਣੀਆਂ ਸੱਟਾਂ ਦੀ ਤਾਬ ਨਾ ਝੱਲਦਾ ਹੋਇਆ ਉਸ ਦੀ ਵੀ ਮੌਤ ਜਿਹੜੀ ਉਹ ਅ, ਹੋ ਗਈ ਆ। ਸੋ ਇਹ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ, ਅ, ਦੁਰਘਟਨਾ ਜਿਹੜੀ ਉਹ ਵਾਪਰੀ ਆ ਤੇ ਅ, ਅਧਿਕਾਰਿਤ ਸਾਈਨ ਚੰਗੀ ਤਰ੍ਹਾਂ ਨਾ ਪੜਨ ਕਰਕੇ ਜਾਂ ਉਹਦੇ ਕਰਕੇ ਕਹਿ ਸਕਦੇ ਆ ਵੀ ਗਲਤ ਥਾਂ ਤੋਂ ਯੂ ਟਰਨ ਮਾਰਨ ਕਰਕੇ ਇਹ ਦੁਰਘਟਨਾ ਵਾਪਰੀ, ਤਿੰਨ ਜਣਿਆਂ ਦੀ ਮੌਤ ਹੋ ਗਈ ਆ। ਹਾਲ ਦੀ ਘੜੀ ਕੋਈ ਚਾਰਜ ਜਿਹੜੇ ਹਰਜੋਤ ਸਿੰਘ ਜੀ ਫਾਈਲ ਨਹੀਂ ਕੀਤੇ ਗਏ, ਪਰ ਅ, ਫਲੋਰੀਡਾ ਹਾਈਵੇ ਪੈਟਰੋਲ ਕਹਿ ਰਹੀ ਆ ਵੀ ਅਸੀਂ ਇਸ ਨੂੰ ਹੋਮੋਸਾਈਡ ਦੀ ਇਨਵੈਸਟੀਗੇਸ਼ਨ ਦੇ ਤੌਰ ਦੇ ਉੱਤੇ ਲਵਾਂਗੇ।